जनरल शाम सिंह अटारी की जो शहादत है, वो हम सब के लिए एक मिसाल है कि किस तरीके से देश को आगे रखकर, कौम को आगे रखकर उन्होंने अपने प्राणों की आहुति दी। और आज इस अवसर पर जनरल शाम सिंह अटारी ट्रस्ट ने एक मेमोरियल साइकिल राइड की घोषणा की है, ऐलान किया है। और हम इस माध्यम से सबको बताना चाहते हैं कि जो भी ये देख रहे हैं कि अगले साल आइए, हमारे साथ जुड़िए और इस मेमोरियल साइकिल राइड का हिस्सा बनिए और जो जज्बा अटारी में, माझे में इतना कायम है, उसको हम और भी बढ़ाएं।
सरकारें क्या भूलती जा रही हैं शहीदों को, क्या कहना चाहते हो? पर इवेंट नहीं करते इन लोगों को।
देखिए, ये जो फंक्शन है, हमेशा एक राज्य स्तर पर ही हुआ है, तो हम तो हर बार राज्य सरकार का शुक्रिया अदा ही करना चाहेंगे कि उन्होंने हमेशा से इस को सपोर्ट किया है और इसके लिए हमें पूरी पूरी तरीके से कोऑपरेशन दी है। हाँ, ये हम ज़रूर मांगेंगे कि अगले साल जब और भी बड़ी मात्रा में लोग आके इस मेमोरियल साइकिल राइड का हिस्सा बने, तब हमें एडमिनिस्ट्रेशन की बहुत ज़रूरत पड़ेगी। आज तो इतने साइकिलिस्ट नहीं है, पर हमें उम्मीद है कि काफ़ी सारे साइकिलिस्ट होंगे अगले साल।
ਬੈਠ ਜਾਓ, ਰੰਧਾਵੇ ਤੁਸੀਂ ਬੈਠ ਜਾਓ ਨਾ। ਚਲੋ, ਹਾਂਜੀ।
ਹਾਂਜੀ ਮੇਅਰ ਸਾਹਿਬ, ਅੱਜ ਇੱਥੇ ਜਿਹੜਾ ਸਮਾਗਮ ਕਰਾਇਆ ਜਾ ਰਿਹਾ ਸ਼ਾਮ ਸਿੰਘ ਅਟਾਰੀਵਾਲਾ ਦੀ ਯਾਦ ਦੇ ਵਿੱਚ, ਤੇ ਕੀ ਕੀ ਅਰੇਂਜਮੈਂਟ ਜਿਹੜੇ ਇੱਥੇ ਕੀਤੇ ਗਏ ਨੇ, ਕੀ ਕੀ ਸ਼ਡਿਊਲ ਕੀਤੀ ਹੈ?
ਹਾਂ, ਇੱਕ ਤਾਂ ਸਰਦਾਰ ਸਾਡੇ ਜਿਹੜੇ ਸਿੱਖ ਜਰਨੈਲ, ਪੰਜਾਬ ਦੇ ਜਰਨੈਲ, ਜਿਹੜੇ ਮਹਾਰਾਜਾ ਰਣਜੀਤ ਸਿੰਘ ਦੀ ਖਾਲਸਾ ਰਾਜ ਦੀ ਫੌਜ ਦੇ ਵਿੱਚ ਜਿਨ੍ਹਾਂ ਬੜੀ ਬਹਾਦਰੀ ਦੇ ਨਾਲ ਬੜੀਆਂ ਜੰਗਾਂ ਫਤਿਹ ਕੀਤੀਆਂ ਔਰ ਅੱਜ 10 ਫਰਵਰੀ 1846 ਨੂੰ ਜਿਨ੍ਹਾਂ ਨੇ ਸਭਰਾਵਾਂ ਦੀ ਜੰਗ ਦੇ ਵਿੱਚ ਸ਼ਹਾਦਤ ਪਾਈ, ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ, ਕਿਉਂਕਿ ਇਹ ਅਟਾਰੀ ਜਿਹੜਾ ਹੈ ਸਰਦਾਰ ਸ਼ਾਮ ਸਿੰਘ ਜੀ ਦਾ ਜਿਹੜਾ ਪੁਰਖਾਂ ਦਾ ਜ਼ਮੀਨ ਰਹੀ ਹੈ। ਸੋ ਅੱਜ ਇੱਥੇ ਇੱਕ ਅਸੀਂ ਸਾਈਕਲ ਰੈਲੀ ਦਾ ਜਿਹੜਾ ਆਯੋਜਨ ਕੀਤਾ ਗਿਆ, ਜਿਹੜੀ ਸਾਈਕਲ ਰੈਲੀ ਨੂੰ ਫਲੈਗ ਆਫ ਕਰਾਂਗੇ, ਜਿਸ ਨੂੰ ਫਿਰ ਉਸ ਤੋਂ ਬਾਅਦ ਸ਼ਾਮ ਸਿੰਘ ਅਟਾਰੀ ਦਾ ਇੱਥੇ ਵੀ ਹੈ ਔਰ ਅਟਾਰੀ ਵਿਖੇ ਵੀ ਜਿਹੜਾ ਹੈ ਅੱਜ ਉਹਨਾਂ ਨੂੰ ਜਿਹੜਾ ਪ੍ਰਣਾਮ ਕਰਨ ਲਈ, ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ, ਸ਼ਰਧਾ ਦੇ ਫੁੱਲ ਭੇਟ ਕਰਨ ਲਈ, ਉਹਨਾਂ ਨੂੰ ਯਾਦ ਕਰਨ ਲਈ ਜਿਹੜੇ, ਕਿਉਂਕਿ ਇਹ ਸਾਡੇ ਜਿਹੜੇ ਜਰਨੈਲ ਨੇ, ਜਿੰਨੀ ਦੇਰ ਤੱਕ ਅਸੀਂ ਇਹਨਾਂ ਨੂੰ ਯਾਦ ਕਰਦੇ ਰਵਾਂਗੇ, ਅਣਖ ਤੇ ਗੈਰਤ ਦੇ ਵਿੱਚ ਪੰਜਾਬ ਜੀਵੀ ਹੈ ਹਮੇਸ਼ਾ। ਔਰ ਅਣਖੀ ਯੋਧਿਆਂ ਨੂੰ ਯਾਦ ਕਰਨਾ ਔਰ ਉਹਨਾਂ ਦੇ ਦੱਸੇ ਮਾਰਗ ਤੇ ਚੱਲਣਾ ਹੀ ਜਿਹੜਾ ਹੈਗਾ ਉਹ ਸਾਡਾ ਫਰਜ਼ ਹੈ। ਔਰ ਉਹਨਾਂ ਦੀ ਯਾਦ ਦੇ ਵਿੱਚ ਅੱਜ ਜਿਹੜਾ ਉਹਨਾਂ ਦਾ ਬਲੀਦਾਨ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਹੈ, ਉਹਦੇ ਵਿੱਚ ਅਸੀਂ ਜਿਹੜਾ ਅੱਜ ਇੱਥੇ ਇੰਡੀਆ ਗੇਟ ਤੇ ਔਰ ਅਟਾਰੀ ਵਿਖੇ ਜਿਹੜਾ ਅੱਜ ਫੰਕਸ਼ਨ ਕਰਾਂਗੇ।
ਦੇਖੋ ਮੈਮ ਸਾਹਿਬ, ਹਰ ਵਾਰੀ ਹਰ ਸਾਲ ਇਹ ਜਿਹੜਾ ਮਨਾਇਆ ਜਾਂਦਾ ਰਾਜ ਪੱਧਰੀ ਸਮਾਗਮ ਦਾ ਵੀ ਹਰ ਵਾਰੀ ਮੰਗ ਹੋ ਰਹੀ ਕਿ ਰਾਜ ਜਿਹੜੀ ਆ ਸਾਲ ਬਾਅਦ ਹੀ ਆਉਂਦੀ ਹੈ। ਹੁਣ ਵੀ ਤੁਸੀਂ ਦੇਖ ਰਹੇ ਹੋ ਉੱਪਰ ਵਿੱਠਾਂ ਜਿਹੜੀਆਂ ਪਈਆਂ ਹੋਈਆਂ ਨੇ, ਸਫਾਈ ਤੱਕ ਬੁੱਤ ਦੀ ਪੂਰਾ ਸਾਲ ਨਹੀਂ ਹੁੰਦੀ ਜੀ।
ਨਹੀਂ, ਇਹ ਜਿਹੜਾ ਇਹਦੇ ਲਈ ਬਿਲਕੁਲ ਜਿਹੜਾ ਮੈਂ ਦੇਖਦਾ, ਇਹਦੀ ਰਿਪੋਰਟ ਵੀ ਲੈਣਾ ਕਿਉਂ ਇਹਦੇ ਸਫਾਈ ਨਹੀਂ ਹੁੰਦੀ, ਲੇਕਿਨ ਕੋਸ਼ਿਸ਼ ਕਰਾਂਗੇ ਕਿ ਅਸੀਂ ਇਹੋ ਜਿਹੀਆਂ ਜਿਹੜੀਆਂ ਯਾਦਗਾਰਾਂ ਨੇ ਉਹਦੇ ਲਈ ਇੱਕ ਸਪੈਸ਼ਲੀ ਜਿਹੜਾ ਵਿੰਗ ਬਣਾ ਕੇ ਜਿਹਦੇ ਤੇ ਡਿਊਟੀ ਲਗਾਵਾਂਗੇ, ਜਿਹੜਾ ਹਰ ਸਾਲ ਮਤਲਬ ਹਰ ਰੋਜ਼ ਜਾਂ ਉਹਦੇ ਤੇ ਧਿਆਨ ਰੱਖਿਆ ਜਾਏ, ਸਫਾਈ ਦਿੱਤੀ ਜਾਏ। ਔਰ ਇਹਦਾ ਦੇਖੋ ਲੈਂਡਸਕੇਪਿੰਗ ਸਾਰਾ ਜਿਹੜਾ ਬਹੁਤ ਵਧੀਆ ਹੋਇਆ ਦਾ, ਇਹਨਾਂ ਚੀਜ਼ਾਂ ਵੱਲ ਖਾਸ ਧਿਆਨ ਦਿੱਤਾ ਜਾਏਗਾ।
ਕਰੋੜਾਂ ਰੁਪਏ ਦੀ ਲਾਗਤ ਨਾਲ ਸਰ ਇਮਾਰਤ ਤਿਆਰ ਹੋਈ ਹੈ ਜੀ। ਹਾਲਤ ਤੁਸੀਂ ਦੇਖੋ, ਪੇਂਟ ਵੀ ਨਹੀਂ ਹੋਇਆ ਲੰਮੇ ਸਮੇਂ ਤੋਂ, ਟਾਈਲਾਂ ਵੀ ਜਿਹੜੀਆਂ ਉਹ ਵੀ।
ਮੈਂ ਤੁਹਾਨੂੰ ਦੱਸ ਦਿਆਂ ਕਿ ਇਹੋ ਜਿਹੀਆਂ ਕਈ ਜਗ੍ਹਾ ਤੇ ਕਮੀਆਂ ਹੈਗੀਆਂ ਜਿਨ੍ਹਾਂ ਨੂੰ ਦੂਰ ਕੀਤਾ ਜਾ ਰਿਹਾ। ਮੈਂ ਆਪ ਹੀ ਦੱਸ ਦਿੰਦਾ ਵਾਂ, ਜਿਵੇਂ ਸਾਡੇ ਗੋਲਡਨ ਗੇਟ ਬਣਿਆ ਦਾ, ਉਹਦੇ ਵਿੱਚ ਵੀ ਜਿਹੜੀਆਂ ਲਾਈਟਾਂ ਕਾਫੀ ਦੇਰ ਤੋਂ ਬੰਦ ਨੇ, ਉਹ ਵੀ ਇਮੀਡੀਏਟ ਆਰਡਰ ਕਰ ਦਿੱਤੇ ਗਏ ਨੇ ਔਰ ਕੁਝ ਦਿਨਾਂ ਦੇ ਵਿੱਚ ਉਹ ਵੀ ਜਗਮਗ ਜਗਮਗ ਦਿਸੇਗੀ। ਔਰ ਜਿਹੜੀਆਂ ਇਹੋ ਜਿਹੇ ਸਾਡੀਆਂ ਖਾਸ ਯੋਧਿਆਂ ਦੀਆਂ ਯਾਦਗਾਰਾਂ ਨੇ ਜਾਂ ਕੋਈ ਵੀ ਸਾਡੇ ਆਜ਼ਾਦੀ ਪਰਵਾਨਿਆਂ ਦੀਆਂ ਯਾਦਗਾਰਾਂ ਨੇ, ਇਹਦੇ ਲਈ ਮੈਂ ਇੱਕ ਵਿੰਗ ਬਣਾ ਰਿਹਾ ਵਾਂ ਜਿਹਦੇ ਵਿੱਚ ਇੱਕ ਸੁਪਰਵਾਈਜ਼ਰ ਦੇ ਨਾਲ ਸਟਾਫ ਦੀ ਡਿਊਟੀ ਲਗਾਵਾਂਗੇ, ਜਿਹੜਾ ਬਿਲਕੁਲ ਇਹਦੇ ਉੱਤੇ ਧਿਆਨ ਰੱਖਿਆ ਜਾਏਗਾ। ਉਹ ਵੱਖਰਾ ਹੀ ਵਿੰਗ ਹੋਏਗਾ ਜਿਹੜਾ ਇਹਨਾਂ ਯਾਦਗਾਰਾਂ ਵੱਲ ਧਿਆਨ ਦੇਵੇਗਾ।
Thank you sir.